ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ, ਸ਼ਾਂਤੀ ਦੇ ਪੁੰਜ, ਪ੍ਰਤੱਖ ਹਰ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਦਾ ਪ੍ਰਕਾਸ਼ ਗੁਰਪੁਰਬ ਹੈ। ਆਓ ਸਤਿਗੁਰੂ ਜੀ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਵਿੱਚ ਸਭ ਤੋਂ ਪਹਿਲਾਂ ਆਪ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਭੱਟਾਂ ਨੇ ਇੱਕ ਬਚਨ ਕੀਤਾ ਹੈ, ਤੈਂ ਜਨਮਤ ਗੁਰਮਤਿ ਬ੍ਰਹਮ ਪਛਾਣਿਓ। ਇਸ ਪੰਕਤੀ ਨੂੰ ਆਧਾਰ ਬਣਾ ਕੇ ਅੱਜ ਆਪਾਂ ਵਿਚਾਰ ਸਾਂਝੀ ਕਰੀਏ। ਉਸ ਤੋਂ ਪਹਿਲਾਂ ਜਿੰਨੇ ਵੀ ਆਪ ਜੀ ਸਤਿਗੁਰੂ ਜੀ ਦੇ ਪਿਆਰ ਵਿੱਚ ਜੁੜ ਬੈਠੇ ਹੋ, ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੱਟਾਂ ਨੇ ਗੁਰੂ ਦੀ ਉਸਤਤ ਕੀਤੀ ਹੈ ਤੇ ਗੁਰੂ ਸਾਹਿਬਾਨ ਨੇ ਪ੍ਰਭੂ ਦੀ ਉਸਤਤ ਕੀਤੀ। ਗੁਰੂ ਅਰਜਨ ਸਾਹਿਬ ਜੀ ਬਾਰੇ ਭੱਟ ਲਿਖਦੇ ਆ, ਤੈਂ ਜਨਮਤ ਗੁਰਮਤਿ ਬ੍ਰਹਮ ਪਛਾਣਿਓ। ਇਹ ਕਿਸ ਤਰ੍ਹਾਂ ਹੋ ਸਕਦਾ? ਵਿਦਵਾਨਾਂ ਨੇ ਬੜੀ ਵਿਚਾਰ ਕੀਤੀ ਕਿ ਕੋਈ ਜਨਮ ਤੋਂ ਹੀ ਗੁਰਮਤਿ ਤੇ ਬ੍ਰਹਮ ਦਾ ਧਾਰਨੀ ਹੋ ਸਕਦਾ ਹੈ। ਇਹ ਦੋ ਚੀਜ਼ਾਂ ਮਿਲਣੀਆਂ ਬੜੀਆਂ ਮੁਸ਼ਕਲ ਹਨ। ਗੁਰਮਤਿ ਜਿਹੜੀ ਹੈ, ਬੰਦੇ ਦੁਰਮਤ ਕਰਦੇ ਵੀ ਆਪਣੇ ਆਪ ਨੂੰ ਗੁਰਮਤਿ ਕਹਾ ਦਿੰਦੇ ਹੈ। ਗੁਰੂ ਮਹਾਰਾਜ ਕਹਿੰਦੇ ਸਤਿਗੁਰੂ ਦੀ ਕਿਰਪਾ ਦੇ ਨਾਲ ਤੈਂ ਜਨਮਤ, ਜਨਮ ਤੋਂ ਹੀ ਗੁਰਮਤਿ ਬ੍ਰਹਮ ਪਛਾਣ। ਅਜੋਕੀ ਸਾਇੰਸ ਇਸ ਗੱਲ ਤੇ ਪਹੁੰਚੀ ਹੈ ਕਿ ਜੋ ਬੱਚੇ ਦਾ ਜਨਮ ਹੁੰਦਾ ਜਾਂ ਬੱਚੇ ਦੇ ਜਨਮ ਤੋਂ ਪਹਿਲਾਂ ਮਾਂ ਕਰਦੀ ਹੈ, ਉਹ ਮਾਹੌਲ ਦਾ ਅਸਰ ਬੱਚੇ ਦੇ ਉੱਪਰ ਪੈਂਦਾ ਹੈ, ਵਾਤਾਵਰਣ ਦਾ ਅਸਰ ਜਿਹੜਾ ਬੱਚੇ ਦੇ ਉੱਪਰ ਪੈਂਦਾ। ਇੱਕ ਬਚਨ ਮੈਂ ਗੁਰੂ ਰਾਮਦਾਸ ਜੀ ਦਾ ਸਾਂਝਾ ਕਰਦਾ। ਸਤਿਗੁਰੂ ਕਹਿੰਦੇ, ਜਿਨ ਹਰ ਹਿਰਦੈ ਨਾਮ ਨ ਵਸਿਓ, ਤਿਨ ਮਾਤ ਕੀਜੇ ਹਰ ਬਾਂਝਾ। ਨਾਮ ਬੱਚੇ ਨੇ ਨਹੀਂ ਜਪਿਆ ਤੇ ਮਾਂ ਦਾ ਕੀ ਕਸੂਰ ਹੈ? ਕੋਈ ਗੱਲ ਹੈ ਤਾਂ ਹੀ ਗੁਰੂ ਰਾਮਦਾਸ ਜੀ ਕਹਿ ਰਹੇ ਹਨ ਵੀ ਜੋ ਮਾਹੌਲ ਸਿਰਜਿਆ ਜਾਏਗਾ ਉਸ ਮਾਹੌਲ ਦਾ ਅਸਰ ਬੱਚੇ ਦੇ ਉੱਪਰ ਪੈਂਦਾ ਹੈ।
ਕਬੀਰ ਸਾਹਿਬ ਜੀ ਨੇ ਤਾਂ ਹੋਰ ਥੋੜ੍ਹੇ ਜਿਹੇ ਔਖੇ ਸ਼ਬਦ ਵਰਤੇ ਆ। ਕਹਿੰਦੇ, ਜਹ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕੰਸ ਨਾ ਭਈ ਮਹਿਤਾਰੀ। ਜਿਸ ਕੁਲ ਦੇ ਵਿੱਚ, ਜਿਸ ਪਰਿਵਾਰ ਦੇ ਵਿੱਚ ਆ ਕੇ ਜਿਸ ਬੱਚੇ ਨੇ ਨਾਮ ਹੀ ਨਹੀਂ ਜਪਿਆ, ਕਹਿੰਦੇ ਰੱਬ ਉਹਦੀ ਮਾਂ ਨੂੰ ਵਿਧਵਾ ਕਰ ਦੇ। ਬੜਾ ਜਿਗਰਾ ਚਾਹੀਦਾ ਗੁਰਬਾਣੀ ਸੁਣਨ ਲਈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ, ਜਿਨ ਹਰ ਹਿਰਦੇ ਨਾਮ ਨਾ ਵਸਿਓ, ਤਿਨ ਮਾਤ ਕੀਜੈ ਹਰ ਬਾਂਝਾ। ਸਾਡੇ ਦੇਸ਼ ਦਾ ਇੱਕ ਬਹੁਤ ਵੱਡਾ ਕਵੀ ਹੋਇਆ ਹਿੰਦੀ ਦਾ, ਤੁਲਸੀਦਾਸ, ਉਹ ਵੀ ਕਹਿੰਦਾ, ਜਨਨੀ ਜਣੇ ਤਾਂ ਭਗਤ ਜਨ ਕਹਿ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਕਾਹਦੇ ਵਾਸਤੇ ਸਮਾਂ ਬਰਬਾਦ ਕਰਨਾ? ਸਤਿਗੁਰੂ ਨੇ ਜਿੱਥੇ ਸਾਨੂੰ ਜੀਵਨ ਦੀ ਜਾਚ ਸਿਖਾਈ ਹੈ, ਸੋਝੀ ਦਿੱਤੀ, ਉੱਦਾਂ ਦਾ ਮਾਹੌਲ ਜਿੱਦਾਂ ਮੈਂ ਬੇਨਤੀ ਕੀਤੀ ਨਾ, ਅੱਜ ਅਜੋਕੀ ਸਾਇੰਸ ਵੀ ਇਸ ਗੱਲ ਤੇ ਪਹੁੰਚ ਚੁੱਕੀ ਹੈ। ਉਹ ਸਮਾਂ ਹੁੰਦਾ ਸੀ ਸਾਧ ਸੰਗਤ ਜੀ, ਐਸੇ ਐਸੇ ਗੁਰਸਿੱਖ ਹੋਏ ਆ ਜਿਨ੍ਹਾਂ ਨੇ ਮਾਂ ਦੇ ਉਦਰ ਦੇ ਵਿੱਚ ਹੀ ਗਿਆਨ ਪ੍ਰਾਪਤ ਕਰ ਲਿਆ ਤੇ ਮਾਂ ਉਹਨਾਂ ਨੂੰ ਗੋਦੀ ਵਿੱਚ ਲੈ ਕੇ ਨਿਤਨੇਮ ਕਰਦੀ ਹੈ। ਉਹਨਾਂ ਨੇ ਜਵਾਨੀ, ਹਰਭਜਨ ਸਿੰਘ ਜੋਗੀ ਵਰਗੇ ਮਹਾਨ ਪੁਰਸ਼ ਹੋਏ ਆ, ਉਹ ਕਹਿੰਦੇ ਅਸੀਂ ਮਾਂ ਦੀ ਗੋਦੀ ਵਿੱਚ ਬੈਠਦੇ ਸੀ, ਮਾਂ ਬਚਪਨ ਤੋਂ ਲੈ ਕੇ ਨਿਤਨੇਮ ਕਰਦੀ ਸੀ ਸਵੇਰੇ ਸ਼ਾਮ, ਤੇ ਉਹ ਮਾਹੌਲ ਦਾ ਅਸਰ ਬਣ ਗਿਆ, ਸਾਨੂੰ ਸੁਣ ਸੁਣ ਕੇ ਯਾਦ ਹੋ ਗਿਆ ਨਿਤਨੇਮ। ਅੱਜ ਮਾਹੌਲ ਦਾ ਅਸਰ ਹੈ, ਮਾਫ ਕਰਨਾ, ਜੰਮਦੇ ਬੱਚੇ ਭੰਗੜਾ ਪਾ ਰਹੇ ਆ, ਜੰਮਦੇ ਬੱਚਿਆਂ ਦੇ ਹੱਥਾਂ ਦੇ ਵਿੱਚ ਮੋਬਾਈਲ ਆ। ਕਾਰਨ ਕੀ ਹੈ? ਕਿ ਮਾਹੌਲ ਉੱਦਾਂ ਦਾ, ਵਾਤਾਵਰਨ ਉਸੇ ਬਣਾ ਦਿੱਤਾ ਗਿਆ। ਇੱਕ ਹੋਰ ਆਪ ਜੀ ਦੇ ਨਾਲ ਸਾਂਝ ਕਰਦਾ, ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਆ, ਕਹਿੰਦੇ ਮਾਂ ਗਾਭਣ ਜੀ ਜਾਣਦੀ, ਪੁੱਤ ਸਪੁੱਤ ਹੋਵੇ ਸੁਖਦਾਈ। ਜਦੋਂ ਬੱਚਾ ਉਦਰ ਦੇ ਵਿੱਚ ਹੁੰਦਾ ਹੈ ਤੇ ਮਾਂ ਬੜੀਆਂ ਸੁੱਖਾਂ ਸੁੱਖਦੀ ਹੈ ਕਿ ਮੇਰਾ ਪੁੱਤ ਆਹ ਕਰੇਗਾ, ਮੇਰਾ ਪੁੱਤ ਆਹ ਕਰੇਗਾ। ਮਾਂ ਗਾਭਣ ਜੀ ਜਾਣਦੀ, ਪੁੱਤ ਸਪੁੱਤ ਹੋਵੇ ਸੁਖਦਾਈ। ਤੇ ਜਦੋਂ ਬੱਚਾ ਵੱਡਾ ਹੋ ਗਿਆ, ਜਿਹੜੀਆਂ ਆਸਾਂ ਰੱਖੀਆਂ ਸੀ ਆਸਾਂ ਤੋਂ ਉਲਟ ਹੋ ਗਿਆ, ਤੇ ਇਹਦੇ ਨਾਲੋਂ ਤਾਂ ਭਾਈ ਗੁਰਦਾਸ ਜੀ ਕਹਿੰਦੇ, ਫਿਰ ਕਹਿੰਦੇ ਵੀ ਇਦਾਂ ਦੀ ਇੱਕ ਆਪਾਂ ਕਹੀ ਦਿੰਦੇ ਨਾ, ਅੱਜ ਕੱਲ੍ਹ ਦੁਨਿਆਵੀ ਲੋਕ ਕਹਿੰਦੇ ਹੀ ਆ ਨਾ ਵੀ ਇਹਦੇ ਨਾਲੋਂ ਤਾਂ ਇੱਕ ਧੀ ਹੋਰ ਹੋ ਜਾਂਦੀ, ਇਹਦੇ ਨਾਲੋਂ ਇੱਕ ਬੱਚੀ ਹੋਰ ਹੋ ਜਾਂਦੀ। ਕਿਹਾ ਭਾਈ ਗੁਰਦਾਸ ਜੀ ਨੇ, ਕਹਿੰਦੇ ਕਪੁੱਤੋਂ ਧੀ ਚੰਗੇਰੜੀ, ਇੱਕ ਪੁੱਤ ਦੇ ਨਾਲੋਂ ਤਾਂ ਧੀ ਚੰਗੀ ਹੈ। ਕਪੁੱਤੋਂ ਧੀ ਚੰਗੇਰੜੀ, ਭਰ ਘਰ ਜਾਏ ਵਸਾਏ ਨਾ, ਘੱਟੋ ਘੱਟ ਪਰਾਇਆ ਘਰ ਤਾਂ ਵਸਾ ਦੇਗੀ ਨਾ ਜਾ ਕੇ।
ਪਰ ਵਿਸ਼ਵਾਸ ਕਿਸੇ ਦਾ ਵੀ ਨਹੀਂ ਹੈ। ਭਾਈ ਗੁਰਦਾਸ ਜੀ ਕਹਿੰਦੇ, ਜੇ ਧੀ ਗਲਤ ਨਿਕਲ ਜਾਏ, ਜੇ ਧੀ ਗਲਤ ਨਿਕਲ ਜਾਏ, ਧੀਉ ਸੱਪ ਸਖਾਰਤਾ, ਉਹਦੇ ਨਾਲੋਂ ਤਾਂ ਸੱਪ ਚੰਗਾ ਹੈ ਜੇ ਧੀ ਕੁਧੀ ਨਿਕਲ ਜਾਏ। ਧੀਉ ਸੱਪ ਸਖਾਰਥਾ, ਜਾਉ ਜਣੇਂਦੀ ਜਣ ਜਣ ਖਾਈ। ਉਹ ਆਪਣੇ ਬੱਚਿਆਂ ਨੂੰ ਖਾ ਜਾਂਦੀ ਹੈ। 10 ਤੋਂ ਲੈ ਕੇ 300 ਬੱਚਿਆਂ ਨੂੰ, ਆਂਡਿਆਂ ਨੂੰ ਜਨਮ ਦਿੰਦੀ ਹੈ ਸੱਪਣੀ ਜਿਹੜੀ ਹੈ, 300 ਤੱਕ। ਔਰ 3 ਮਹੀਨੇ ਆਂਡਿਆਂ ਦੇ ਉੱਪਰ ਰਹਿੰਦੀ ਹੈ, ਭੁੱਖੀ ਪਿਆਸੀ, ਕੁਛ ਨਹੀਂ ਖਾਂਦੀ। ਜਦੋਂ ਆਂਡਿਆਂ ਦੇ ਵਿੱਚੋਂ ਬੱਚੇ ਨਿਕਲਣੇ ਸ਼ੁਰੂ ਹੋ ਜਾਂਦੇ ਆ, ਉਹਨਾਂ ਨੂੰ ਕਿਉਂਕਿ ਜੋਸ਼ ਹੁੰਦਾ, ਉਹਨੂੰ ਭੁੱਖ ਲੱਗੀ ਹੁੰਦੀ ਹੈ, ਕ੍ਰੋਧ ਵਿੱਚ ਹੁੰਦੀ ਆ, ਤੇ ਉਹਨਾਂ ਨੂੰ ਖਾਣ ਲੱਗ ਜਾਂਦੀ। ਇਸ ਕਰਕੇ ਉਹਨੂੰ ਧੰਨ ਆਖਿਆ, ਕਿਉਂਕਿ ਜੇ ਉਹ ਸੱਪਣੀ ਬੱਚੇ ਨਾ ਖਾਵੇ, ਜਿੱਦਾਂ ਕੀੜੇ ਮਕੌੜੇ ਘੁੰਮਦੇ ਨੇ ਧਰਤੀ ਤੇ, ਇਦਾਂ ਸੱਪ ਘੁੰਮਣ। ਕਹਿੰਦੇ ਧੀਉ ਸੱਪ ਸਖਾਰਤਾ, ਜਾਉ ਜਣੇਂਦੀ ਜਣ ਜਣ ਖਾਈ। ਕਹਿੰਦੇ ਮਾਂ ਡੈਣ ਧੰਨ ਧੰਨ ਹੈ, ਕਪਟੀ ਪੁੱਤੇ ਖਾਏ ਅਘਾਈ। ਜਿਹੜੇ ਕਪਟੀ ਬੱਚੇ ਆ ਨਾ, ਉਹਨਾਂ ਨੂੰ ਖਾ ਲੈਂਦੀ ਹੈ। ਕਹਿੰਦੇ ਨੇ ਸਰਪਣ ਹੋਏ ਕੇ ਔਤਰੇ ਜਾਏ ਆਪਣੇ ਖਾਈ। ਕਹਿੰਦੇ ਉਹਦੇ ਨਾਲੋਂ ਤਾਂ ਫਿਰ ਬੇਔਲਾਦ ਹੀ ਚੰਗੇ ਆ, ਜੇ ਔਲਾਦ ਚੰਗੀ ਨਹੀਂ। ਜਿਹੜਾ ਅੱਜ ਦਾ ਸਮਾਂ ਚੱਲਦਾ, ਔਰ ਸਾਨੂੰ ਸੇਧ ਲੈਣੀ ਪੈਣੀ ਹੈ, ਕਿੱਦਾਂ ਦਾ ਬਚਪਨ ਹੋਣਾ ਚਾਹੀਦਾ ਹੈ। ਗੁਰੂ ਅਰਜਨ ਸਾਹਿਬ ਜੀ ਦਾ ਬਚਪਨ। ਵੈਸੇ ਸਤਿਗੁਰੂ ਜੀ ਦੀ ਸਰੀਰਕ ਉਮਰ ਜਿਹੜੀ ਆ 43 ਸਾਲ ਹੈ। ਕੁੱਲ ਉਮਰ ਜਿਹੜੀ 43 ਸਾਲ ਦੀ ਉਮਰ ਵਿੱਚ ਸਤਿਗੁਰ ਨੇ ਸ਼ਹਾਦਤ ਦੇ ਦਿੱਤੀ। ਪਿਤਾ ਗੁਰੂ ਰਾਮਦਾਸ ਜੀ, ਮਾਤਾ ਬੀਬੀ ਭਾਨੀ ਜੀ। ਗੁਰੂ ਰਾਮਦਾਸ ਜੀ ਦੇ ਤਿੰਨ ਸੁਪੁੱਤਰ ਸਨ। ਵੱਡੇ ਬਾਬਾ ਪ੍ਰਿਥੀ ਚੰਦ, ਜਿਨ੍ਹਾਂ ਦਾ ਜਨਮ 1557 ਵਿੱਚ ਹੋਇਆ। ਦੂਜੇ ਸੀ ਮਹਾਦੇਵ ਜੀ, ਜਿਨ੍ਹਾਂ ਦਾ ਜਨਮ 1560 ਵਿੱਚ ਹੋਇਆ। ਤੇ ਗੁਰੂ ਅਰਜਨ ਸਾਹਿਬ ਜੀ ਦਾ ਜਨਮ ਪ੍ਰਕਾਸ਼ ਅੱਜ ਦੇ ਦਿਨ 15 ਅਪ੍ਰੈਲ 1563 ਦੇ ਵਿੱਚ ਹੋਇਆ। 1606 ਦੇ ਵਿੱਚ ਸਤਿਗੁਰੂ ਜੀ ਸ਼ਹਾਦਤ ਦਿੰਦੇ ਆ। ਕਿੰਨੀ ਸ਼ਾਂਤੀ ਹੋਏਗੀ ਜੀਵਨ ਵਿੱਚ। ਜੋ ਬਚਨ ਗੁਰੂ ਅਮਰਦਾਸ ਜੀ ਨੇ ਕਹੇ, ਨਾਨਾ ਗੁਰੂ, ਗੁਰੂ ਅਮਰਦਾਸ ਜੀ ਨੇ ਜੋ ਬਚਨ ਕਹੇ, ਉਹ ਇਤਿਹਾਸ ਬਣ ਗਿਆ ਸਾਧ ਸੰਗਤ। ਇੱਕ ਦਿਨ ਨਾ ਗੁਰੂ ਅਮਰਦਾਸ ਜੀ ਪ੍ਰਸ਼ਾਦਾ ਛਕ ਰਹੇ ਸਨ। ਵੈਸੇ ਇਤਿਹਾਸ ਲਿਖਦਾ ਕਿ ਗੁਰੂ ਅਮਰਦਾਸ ਜੀ ਦੀ ਲੰਬੇਰੀ ਉਮਰ ਕਰਕੇ, ਬਜ਼ੁਰਗ ਅਵਸਥਾ ਹੋਣ ਕਰਕੇ ਸਤਿਗੁਰੂ ਜੀ ਓਗਰਾ ਖਾਂਦੇ ਸੀ। ਸੱਤ ਚੀਜ਼ਾਂ ਨੂੰ ਉਬਾਲ ਕੇ ਉਹੀ ਖਾਂਦੇ ਸਨ, ਨਾ ਉਹਦੇ ਵਿੱਚ ਮਿੱਠਾ ਤੇ ਨਾ ਉਹਦੇ ਵਿੱਚ ਨਮਕ। ਓਗਰਾ ਜਿਹਾ ਭੋਜਨ ਖਾਂਦੇ ਸੀ। ਤੇ ਜਾਂਦੇ ਨਾ ਰਿੜ੍ਹਦੇ ਰਿੜ੍ਹਦੇ ਅਰਜਨ ਜੀ ਸਤਿਗੁਰੂ ਜੀ ਦੀ ਥਾਲੀ ਨੂੰ ਹੱਥ ਪਾ ਲਿਆ।
ਤੇ ਗੁਰੂ ਅਮਰਦਾਸ ਜੀ ਦੇ ਮੁਖ ਤੋਂ ਬਚਨ ਨਿਕਲੇ ਸੀ, ਕਹਿੰਦੇ ਠਹਿਰੋ ਥਾਲ ਦੇ ਮਾਲਕਾ। ਕਿਹੜੀ ਗੱਲ ਕੀਤੀ ਸੀ, ਕਿਹੜੇ ਥਾਲ ਦੀ ਗੱਲ ਕੀਤੀ? ਕਹਿੰਦੇ ਇਹ ਥਾਲ ਤੈਨੂੰ ਤੇਰਾ ਬਾਪੂ ਦੇਗਾ ਰਾਮਦਾਸ। ਉਹ ਥਾਲ ਸੀ ਗੁਰਬਾਣੀ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਸਭ ਤੋਂ ਵੱਧ ਬਾਣੀ ਜੇ ਗੁਰੂ ਗ੍ਰੰਥ ਸਾਹਿਬ ਵਿੱਚ, ਮੈਂ ਕਹਿੰਦਾ 5500 ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਦੇ, ਤਕਰੀਬਨ 2500 ਸ਼ਬਦ ਅਲੱਗ-ਅਲੱਗ ਵਿਦਵਾਨਾਂ ਦੀ ਰਾਏ ਦੇ ਮੁਤਾਬਕ 30 ਰਾਗਾਂ ਦੇ ਵਿੱਚ ਤਕਰੀਬਨ 2282 ਸ਼ਬਦ ਗੁਰੂ ਸਾਹਿਬ ਜੀ ਦੇ ਆ, ਗੁਰੂ ਅਰਜਨ ਸਾਹਿਬ ਜੀ ਮਹਾਰਾਜ। ਪ੍ਰਮੁੱਖ ਬਾਣੀਆਂ ਗੁਰੂ ਅਰਜਨ ਸਾਹਿਬ ਜੀ। ਬਾਣੀ ਦਾ ਬੋਹਿਥ ਆਖਿਆ। ਕਹਿੰਦੇ ਬਾਣੀ ਇਦਾਂ ਜੀਵਨ ਵਿੱਚ ਇਹਦੇ ਝਰੇਗੀ ਜਿੱਦਾਂ ਕਹਿੰਦੇ ਪਾਣੀ ਝਰਨਿਆਂ ਵਿੱਚੋਂ ਨਿਕਲਦਾ ਨਾ, ਇਹਦੇ ਮੁਖ ਤੋਂ ਬਾਣੀ ਇਦਾਂ ਨਿਕਲੇ। ਲਿਖਾਇਆ ਨਾ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ, ਦਰਬਾਰ ਸਾਹਿਬ ਦਾ। ਕੋਈ ਅੱਜ ਕੱਲ੍ਹ ਇੰਜੀਨੀਅਰ ਵੀ ਇਦਾਂ ਦਾ ਨਕਸ਼ਾ ਨਹੀਂ ਤਿਆਰ ਕਰ ਸਕਦੇ ਜੋ ਗੁਰੂ ਅਰਜਨ ਸਾਹਿਬ ਨੇ ਕੀਤਾ। ਮਹਾਨ ਸੰਗੀਤਕਾਰ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਆਪ ਸਰੰਦੇ ਦੇ ਨਾਲ ਕੀਰਤਨ ਕਰਦੇ, ਆਪ ਸੇਵਾ ਕਰਦੇ ਆ। ਸਾਧ ਸੰਗਤ ਜੀ, ਅੱਜ ਵੀ ਤੁਸੀਂ ਦੇਖੋਗੇ ਨਾ ਵੱਡੇ ਵੱਡੇ ਗੁਰਸਿੱਖ ਜਾ ਕੇ ਜੋੜਿਆਂ ਦੀ ਸੇਵਾ ਕਰਦੇ। ਇਹ ਸਾਰਾ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਉਸ ਧਰਤੀ ਤੇ ਬਖਸ਼ਿਸ਼ਾਂ ਕੀਤੀਆਂ, ਰਹਿਮਤਾਂ ਕੀਤੀਆਂ। ਇੱਕ ਦਿਨ ਬੀਬੀ ਭਾਨੀ ਜੀ ਨੇ, ਅੱਜ ਕੱਲ੍ਹ ਤਾਂ ਹੁੰਦਾ ਨਹੀਂ ਸਮਾਂ ਵੀ ਖਿਡੌਣੇ ਜਿਹੜੇ ਆ ਬਾਜ਼ਾਰੋਂ ਮਿਲ ਜਾਂਦੇ ਸੀ, ਇੱਕ ਕੱਪੜਿਆਂ ਦੀ ਲੀਰਾਂ ਦੀ ਇਕੱਠੀ ਕਰਕੇ ਨਾ, ਜਿਹਨੂੰ ਆਪਾਂ ਕਹਿ ਦਿੰਦੇ ਆ ਗੇਂਦ, ਤੇ ਉਸ ਵੇਲੇ ਉਸ ਨੂੰ ਖਿੱਦੀ ਕਹਿੰਦੇ ਸੀ। ਉਹ ਗੇਂਦ ਜਿਹੜੀ ਬਣਾ ਦਿੱਤੀ ਕੱਪੜਿਆਂ ਦੀ ਤੇ ਖੇਡਣ ਲੱਗ ਪਏ। 2-2.5 ਸਾਲ ਦੀ ਉਮਰ ਹੈ ਤੇ ਦਰਵਾਜ਼ੇ ਬੜੇ ਭਾਰੇ ਹੁੰਦੇ ਸੀ, ਤੇ ਉਹ ਗੇਂਦ ਰਿੜਦੀ ਰਿੜਦੀ ਗੁਰੂ ਅਮਰਦਾਸ ਜੀ ਦੇ ਵਿਸ਼ਰਾਮ ਵਾਲੇ ਕਮਰੇ ਵਿੱਚ ਚਲੇ। ਹੁਣ ਦਰਵਾਜ਼ਾ ਥੋੜ੍ਹਾ ਜਿਹਾ ਖੁੱਲ੍ਹਾ, ਅੰਦਰ ਜਾਣਾ, 2-2.5 ਸਾਲ ਦੀ ਅਵਸਥਾ ਹੈ ਗੁਰੂ ਅਰਜਨ ਸਾਹਿਬ ਜੀ। ਤੇ ਇੱਕ ਹੱਥ ਦੇ ਨਾਲ ਦਰਵਾਜ਼ਾ ਖੋਲ੍ਹਿਆ, ਨਹੀਂ ਖੋਲ੍ਹਿਆ। ਦੂਸਰੇ ਨਾਲ ਖੋਲ੍ਹਿਆ ਤਾਂ ਵੀ ਨਹੀਂ ਖੋਲ੍ਹਿਆ। ਪਤਾ ਨਹੀਂ ਕੀ ਹੋਇਆ, ਬਿਉਂਤ ਆਈ, ਦੋਨੇ ਗੋਡੇ ਥੱਲੇ ਲਾ ਲਏ ਤੇ ਦੋਨੇ ਹੱਥਾਂ ਦੇ ਨਾਲ ਖੋਲ੍ਹਿਆ ਤਾਂ ਵੀ ਨਹੀਂ ਖੁੱਲ੍ਹਿਆ। ਫਿਰ ਹੁਣ ਕੀ ਕੀਤਾ, ਗੋਡੇ ਵੀ ਥੱਲੇ ਲਾ ਲਏ, ਹੱਥ ਵੀ ਥੱਲੇ ਲਾ ਲਏ ਤੇ ਸਿਰ ਦੇ ਨਾਲ ਦਰਵਾਜ਼ਾ ਖੋਲ੍ਹਤਾ। ਦਰਵਾਜ਼ਾ ਖੁੱਲ੍ਹ ਗਿਆ। ਉਧਰ ਗੁਰੂ ਅਮਰਦਾਸ ਜੀ ਬਿਰਾਜਮਾਨ ਸੀ ਪਲੰਘ ਤੇ, ਜਲਦੀ ਨਾਲ ਉੱਠੇ ਤੇ ਗੁਰੂ ਸਾਹਿਬ ਨੇ ਚੁੱਕ ਲਿਆ। ਤੇ ਬੀਬੀ ਭਾਨੀ ਆਈ ਤੇ ਉਹਨਾਂ ਨੇ ਆਖਿਆ, ਕਹਿੰਦੇ ਪਿਤਾ ਜੀ ਚਲਾਕ ਹੋ ਗਿਆ, ਇਹ ਚਲਾਕ ਹੋ ਗਿਆ। ਤੇ ਗੁਰੂ ਅਮਰਦਾਸ ਜੀ ਨੇ ਆਖਿਆ, ਕਹਿੰਦੇ ਚਲਾਕ ਤਾਂ ਤੇਰਾ ਵੱਡਾ ਪੁੱਤਰ ਆ ਪ੍ਰਿਥੀ ਚੰਦ, ਇਹ ਹੁਣ ਚਲਾਕ ਨਹੀਂ, ਇਹ ਸਿਆਣਾ ਹੋ ਗਿਆ। ਇਹਨੇ ਦਰਵਾਜ਼ਾ ਨਹੀਂ ਖੋਲ੍ਹਿਆ, ਇਹਨੇ ਇੱਕ ਸੰਕੇਤ ਦਿੱਤਾ, ਇੱਕ ਸੰਦੇਸ਼ ਦੇ ਦਿੱਤਾ ਦੁਨੀਆ ਨੂੰ, ਜੇ ਧਰਮ ਦੇ ਦਰਵਾਜ਼ੇ ਖੁੱਲ੍ਹੇ ਰੱਖਣੇ ਆ ਨਾ, ਫਿਰ ਸ਼ਹਾਦਤ ਵੀ ਦੇਣੀ ਪੈਂਦੀ ਹੈ, ਸਿਰ ਵੀ ਦੇਣਾ ਪੈਂਦਾ। ਤੇ ਅੱਜ ਇਹਨੇ ਇੱਕ ਸੰਕੇਤ ਕੀਤਾ, ਜੇ ਦਰਵਾਜ਼ੇ ਖੁੱਲ੍ਹੇ ਰੱਖਣੇ ਨਾ ਧਰਮ ਦੇ, ਔਰ ਦਿੱਤੀ ਨਾ ਸ਼ਹਾਦਤ ਗੁਰੂ ਅਰਜਨ ਸਾਹਿਬ ਜੀ ਮਹਾਰਾਜ। ਜਦੋਂ ਸਮਾਂ ਆਇਆ, ਇੱਦਾਂ ਦਾ ਸਮਾਂ ਮੈਂ ਕਹਿੰਦਾ ਇਤਿਹਾਸ ਸਾਧ ਸੰਗਤ ਜੀ ਪੜ੍ਹ ਕੇ ਦੇਖ ਲਓ, ਅੱਜ ਆਪਣਾ ਵਰਗਾ ਬੰਦਾ ਹੋਵੇ ਨਾ, ਉਸੇ ਵੇਲੇ ਬੰਦਾ ਸੁਸਾਈਡ ਕਰ ਲਵੇ ਵੀ ਮੈਂ ਇੰਨਾ ਪਰੇਸ਼ਾਨ ਪਰਿਵਾਰ ਕਰਕੇ, ਸਮਾਜ ਕਰਕੇ, ਧਾਰਮਿਕ ਕਰਕੇ, ਆਰਥਿਕ ਤੌਰ ਤੇ ਸਾਰੇ ਪਾਸੋਂ ਘੇਰਾ ਪਾਇਆ ਗਿਆ ਗੁਰੂ ਅਰਜਨ ਸਾਹਿਬ ਜੀ। ਕੀ ਕਹਿੰਦੇ ਗੁਰੂ ਅਰਜਨ ਸਾਹਿਬ ਜੀ? ਕਹਿੰਦੇ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਕਿੰਨਾ ਭਰੋਸਾ ਹੋਏਗਾ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਤੁਝ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਸੂਲੀ ਖਾਨ ਪਠਾਨ ਨੂੰ ਚੜ੍ਹਾ ਕੇ ਲਿਆਇਆ ਜਾਂਦਾ। ਰੱਬ ਤੇ ਸ਼ੁਕਰ ਕਰਦੇ, ਕਹਿੰਦੇ ਮੈਂ ਸਭ ਕੁਝ ਛੋੜ ਪ੍ਰਭ ਤੂੰ ਹੀ ਧਿਆਇਆ। ਸਾਧ ਸੰਗਤ ਜੀ, ਨਾਕਾਬੰਦੀ ਕਰ ਦਿੱਤੀ ਗਈ ਪ੍ਰਿਥੀ ਚੰਦ ਵੱਲੋਂ, ਰਾਸ਼ਨ ਵੀ ਨਹੀਂ ਆਉਂਦਾ ਸੀ। ਮਾਤਾ ਗੰਗਾ ਜੀ ਦੇ ਗਹਿਣੇ ਵੀ ਵੇਚ ਦਿੱਤੇ, ਲੰਗਰ ਚੱਲਦਾ ਰਿਹਾ, ਛੋਲਿਆਂ ਵਾਲੇ ਪ੍ਰਸ਼ਾਦੇ ਬਣਦੇ ਸੀ। ਸਾਧ ਸੰਗਤ ਜੀ, ਭਾਈ ਗੁਰਦਾਸ ਜੀ ਨੂੰ ਪਤਾ ਲੱਗਾ, ਸੰਗਤ ਨੂੰ ਸੁਚੇਤ ਕੀਤਾ ਤੇ ਕਹਿੰਦੇ ਪਰ ਜੀਵਨ ਦੇ ਵਿੱਚ ਕਦੇ ਸ਼ਿਕਵਾ ਨਹੀਂ ਕੀਤਾ ਪ੍ਰਮਾਤਮਾ ਦੇ ਨਾਲ। ਇੱਕ ਦਿਨ ਜਿੱਦਣ ਭਾਈ ਗੁਰਦਾਸ ਜੀ ਨੇ ਆਖਿਆ ਸਤਿਗੁਰੂ ਜੀ ਇਹ ਕੀ, ਸੌਣ ਵਾਸਤੇ ਚੰਗੇ ਬਿਸਤਰੇ ਨਹੀਂ ਹਨ, ਥੱਲੇ ਸੁੱਤੇ ਪਏ ਹੋ। ਗੁਰੂ ਮਹਾਰਾਜ ਜੀ ਰੁੱਖਾ ਰੁੱਖਾ ਭੋਜਨ ਹੈ। ਉੱਥੇ ਸਤਿਗੁਰੂ ਨੇ ਬਚਨ ਕਹੇ ਸੀ, ਕਹਿੰਦੇ ਰੁੱਖੋ ਭੋਜਨ ਭੂਮ ਸੈਣ। ਕੀ ਗੱਲ ਹੋ ਗਈ? ਜੇ ਰੁੱਖਾ ਭੋਜਨ ਮਿਲ ਰਿਹਾ ਨਾ, ਜੇ ਧਰਤੀ ਤੇ ਸੌਣਾ ਮਿਲ ਰਿਹਾ, ਰੁੱਖੋ ਭੋਜਨ ਭੂਮ ਸੈਣ ਪ੍ਰਿਏ ਸਖੀ ਸੰਗ ਸੂਖ ਬਿਹਾਤ। ਕਹਿੰਦੇ ਉਹ ਰੱਬ ਜਿਹੜਾ ਨਾ, ਮੇਰਾ ਪ੍ਰਿਯ ਜਿਹੜਾ ਪਤੀ ਜਿਹੜਾ ਮੇਰੇ ਨਾਲ ਹੈ, ਫਿਰ ਮੈਨੂੰ ਕਾਹਦਾ ਹੀ ਘਬਰਾਹਟ, ਜਿਹੜਾ ਮੇਰਾ ਰੱਬ ਮੇਰੇ ਨਾਲ। ਰੁੱਖੋ ਭੋਜਨ ਭੂਮ ਸੌਣ ਸਖੀ ਪ੍ਰਿਯ ਸੰਗ ਸੂਖ ਬਿਹਾਤ, ਉਹ ਮੇਰਾ ਪ੍ਰਮਾਤਮਾ, ਮੇਰਾ ਅਕਾਲ ਪੁਰਖ ਮੇਰੇ ਨਾਲ ਹੈ। ਕਿਸੇ ਬੱਚੇ ਨੂੰ ਔਰ ਘਰ ਦੇ ਹੀ ਹਮਲਾ ਕਰਦੇ ਹੋਣ, ਗੁਰੂ ਹਰਗੋਬਿੰਦ ਸਾਹਿਬ ਦਾ ਜਨਮ ਹੁੰਦਾ, 4 ਹਮਲੇ ਕਰਦਾ ਮਾਰਨ ਵਾਸਤੇ, ਇਹਨੂੰ ਕਿੱਦਾਂ ਖਤਮ ਕਰ ਦਈਏ। ਪਰ ਮੇਰੇ ਸਤਿਗੁਰੂ ਸ਼ੁਕਰ ਕਰਦਾ, ਕਹਿੰਦੇ ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਤੇ ਰਾਖਿਆ, ਹਰ ਗੋਬਿੰਦ ਨਵਾਂ ਨਰੋਆ। ਕਿੱਦਾਂ ਸ਼ੁਕਰ ਕੀਤਾ? ਕਹਿੰਦੇ ਨਾ ਇੱਕ ਵਾਰੀ ਸਤਿਗੁਰੂ ਜੀ ਦੇ ਉੱਪਰ ਸੀਤਲਾ ਨਿਕਲ ਗਈ, ਜਿਹਨੂੰ ਲੋਕਾਂ ਨੇ ਮਾਤਾ ਕਿਹਾ, ਮਾਤਾ ਨਿਕਲੀ ਹੈ। ਤੇ ਆਪਾਂ ਨੂੰ ਕੋਈ ਕਹੇ ਨਾ, ਆਪਾਂ ਉਸੇ ਵੇਲੇ ਮੰਦਰ ਭੱਜ ਗਏ, ਮਾਂਹ ਦੀ ਦਾਲ ਲੈ ਕੇ, ਝਾੜੂ ਲੈ ਕੇ। ਗੁਰੂ ਅਰਜਨ ਸਾਹਿਬ ਨੂੰ ਵੀ ਕਿਹਾ ਹੋਏਗਾ ਨਾ ਲੋਕਾਂ ਨੇ। ਤੇ ਗੁਰੂ ਮਹਾਰਾਜ ਕਹਿੰਦੇ ਅਰਦਾਸ ਕਰੋ। ਜਿੱਦਣ ਠੀਕ ਹੋਏ ਨਾ ਗੁਰੂ ਹਰਗੋਬਿੰਦ ਸਾਹਿਬ ਜੀ, ਦੋ ਸ਼ਬਦ ਆ ਤੁਸੀਂ ਸਹਿਜ ਪਾਠ ਕਰਦੇ, ਕਹਿੰਦੇ ਸੀਤਲਾ ਤੇ ਰਾਖਿਆ ਬਿਹਾਰੀ, ਸੀਤਲਾ ਠਾਕ ਰਹਾਈ। ਹਰੇਕ ਸਮੇਂ ਗੁਰੂ ਦਾ ਸ਼ੁਕਰ ਕੀਤਾ। ਆਉਂਦੇ ਸੀ ਨਾ ਗੁਰੂ ਕੇ ਮਹਿਲ ਤੋਂ ਚੱਲ ਕੇ ਤਿਆਰ ਹੋ ਕੇ ਨਿਕਲਣਾ, ਤੇ ਉੱਥੇ ਹੀ ਪ੍ਰਿਥੀ ਚੰਦ ਰਹਿੰਦਾ ਸੀ। ਤੇ ਉਹਨੇ ਕੀ ਕਰਨਾ ਸਾਧ ਸੰਗਤ ਜੀ, ਸਾਰਾ ਕੂੜਾ, ਸਾਰੀ ਘਰ ਦੀ ਗੰਦਗੀ ਇਕੱਠੀ ਕਰਕੇ ਗੁਰੂ ਅਰਜਨ ਸਾਹਿਬ ਦੇ ਉੱਪਰ ਸੁੱਟ ਦਿੰਦਾ ਸੀ। ਕਦੇ ਨਹੀਂ ਕਿਹਾ। ਵਾਪਸ ਆਉਣਾ, ਇਸ਼ਨਾਨ ਕਰਨਾ, ਬਸਤਰ ਬਦਲਣੇ, ਚਲੇ ਜਾਣਾ ਦਰਬਾਰ ਸਾਹਿਬ। ਰੋਜ਼ ਕਰਦਾ ਰਿਹਾ। ਕਦੇ ਗਿੱਲਾ ਚਿੱਕੜ ਸਿੱਟਣ ਲੱਗ ਗਿਆ, ਗੰਦੇ ਕੱਪੜੇ ਕਰ, ਕਦੇ ਨਹੀਂ ਗਿਲਾ ਕੀਤਾ। ਬਹੁਤ ਦਿਨ ਹੋ ਗਏ ਤੇ ਇੱਕ ਦਿਨ ਕੋਈ ਕੂੜਾ ਸਿੱਟਣ ਹੀ ਨਹੀਂ ਆਇਆ। ਗੁਰੂ ਮਹਾਰਾਜ ਜੀ ਦਰਬਾਰ ਸਾਹਿਬ ਤੋਂ ਵਾਪਸ ਸਿੱਧੇ ਹੀ ਪ੍ਰਿਥੀ ਚੰਦ ਦੇ ਘਰ ਚਲੇ ਗਏ। ਆਪਣੀ ਭਰਜਾਈ ਨੂੰ ਪੁੱਛਦੇ ਆ, ਬੀਬੀ ਕਰਮੋ ਨੂੰ, ਕਹਿੰਦੇ ਕਿ ਭਰਾ ਕਿੱਥੇ ਹੈ? ਕਹਿੰਦੇ ਉਹਨੂੰ ਤਾਪ ਚੜ੍ਹਿਆ, ਬੁਖਾਰ ਚੜ੍ਹਿਆ। ਤੇ ਜਾ ਕੇ ਨਾ ਉਹਦਾ ਵੀ ਸ਼ੁਕਰ ਕਰਦੇ ਆ ਤੇ ਰੱਬ ਦਾ ਵੀ ਸ਼ੁਕਰ ਕਰਦੇ ਆ। ਅਰਦਾਸ ਕੀਤੀ, ਕਹਿੰਦੇ ਰਾਖ ਲਿਓ ਭਾਈ ਮੇਰੇ ਕੋ ਪ੍ਰਭ ਆਗੇ ਅਰਦਾਸ। ਦੁਸ਼ਮਣਾਂ ਦਾ ਵੀ ਭਲਾ ਸੋਚਣ ਵਾਲੇ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਤੱਤੀ ਤਵੀ ਤੇ ਬੈਠ ਕੇ ਵੀ ਕਹਿੰਦੇ ਆ, ਜੇ ਉਹਨਾਂ ਗੁਰੂ ਅਰਜਨ ਸਾਹਿਬ ਜੀ ਤਖਤ ਤੇ ਬਿਰਾਜਮਾਨ ਤਾਂ ਵੀ ਉਹਦਾ ਸ਼ੁਕਰ ਹੈ। ਜੇ ਤਖਤ ਬਸਾਲੇ ਤੋ ਦਾਸ ਤੁਮਾਰੇ, ਘਾਸ ਵਡਾਵੇ ਕੇਤਕ ਬੋਲਾ। ਉੱਥੇ ਬੈਠ ਕੇ ਵੀ ਕਹਿੰਦੇ ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਤੇ ਕਹਿੰਦੇ ਇਹ ਜਨਮ ਤੋਂ ਹੀ ਗੁਰੂ ਮਹਾਰਾਜ ਦੀ ਕਿਰਪਾ ਹੋਈ, ਤੈ ਜਨਮਤ ਗੁਰਮਤਿ ਬ੍ਰਹਮ ਪਛਾਣਿਓ, ਗੁਰਮਤਿ ਨੂੰ ਪਛਾਣਿਆ, ਬ੍ਰਹਮ ਦੀ ਪਛਾਣ ਕੀਤੀ। ਤੇ ਗੁਰੂ ਮਹਾਰਾਜ ਦੇ ਬਾਰੇ ਭੱਟਾਂ ਨੇ ਸਵਈਏ ਜਿਹੜੇ ਲਿਖੇ ਆ, ਹੁਣੇ ਆਪ ਜੀ ਨੇ ਸਰਵਣ ਵੀ ਕੀਤੇ ਆ। ਕਹਿੰਦੇ ਤਤ ਵਿਚਾਰ ਜਹ ਮਥੁਰਾ ਜਗ ਤਾਰਨ ਕੋ ਅਵਤਾਰ ਬਣਾਇਓ, ਜਪਿਓ ਜਿਨ ਅਰਜੁਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨ ਆਇਓ। ਸਾਧ ਸੰਗਤ ਜੀ ਬੇਨਤੀ ਹੈ, ਇਹ ਤਕਰੀਬਨ ਸ਼ਬਦ ਜਿਹੜਾ ਨਾ 16 ਵਾਰੀ ਆਇਆ, 15 ਵਾਰੀ ਸ਼ਬਦ ਆਇਆ ਭੱਟਾਂ ਦੇ ਸਵਈਆਂ ਵਿੱਚ, ਪਰ ਉਹ ਸ਼ਬਦ ਦਾ ਉਚਾਰਨ ਜਿਹੜਾ ਹੈ ਅਰਜੁਨ ਹੈ, ਜੱਜੇ ਨੂੰ ਔਂਕੜ ਹੈ। ਤੇ ਜਿੱਥੇ ਸੱਤੇ ਤੇ ਬਲਵੰਡ ਨੇ ਲਿਖਿਆ ਉੱਥੇ ਅਰਜਨ ਸ਼ਬਦ ਹੈ। ਤੇ ਅਰਜੁਨ ਦੇ ਅਰਥ ਰੇਣੂਕਾ ਸਰਬਜੀਤ ਸਿੰਘ ਨੇ ਬੜੇ ਸੋਹਣੇ ਕੀਤੇ ਆ। ਅਰ ਦਾ ਅਰਥ ਹੁੰਦਾ ਵੈਰੀ, ਜੁਨ ਦਾ ਅਰਥ ਹੁੰਦਾ ਜਿੱਤਣਾ, ਜਿਹੜਾ ਵੈਰੀ ਨੂੰ ਵੀ ਜਿੱਤ ਲੈਂਦਾ ਉਹਨੂੰ ਅਰਜੁਨ ਕਹਿੰਦੇ ਆ। ਤੇ ਗੁਰੂ ਮਹਾਰਾਜ ਕਿਰਪਾ ਕਰਨ। ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਸਤਿਗੁਰੂ ਜੀ ਕਿਰਪਾ ਕਰਨ। ਜਿਹੜੀ ਸਤਿਗੁਰੂ ਨੂੰ ਅਸੀਸ ਮਿਲੀ ਸੀ ਨਾ ਬਾਣੀ, ਤੇ ਆਪ ਜੀ ਵੀ ਬਾਣੀ ਨਾਲ ਜੁੜੇ ਹੋ, ਅਰਦਾਸ ਹੈ ਸਤਿਗੁਰੂ ਮਹਾਰਾਜ ਤੁਹਾਡੇ ਨੇਮ ਦੇ ਵਿੱਚ ਵਾਧੇ ਬਖਸ਼ਿਸ਼ ਕਰਨ, ਤੁਹਾਨੂੰ ਹੋਰ ਬਾਣੀ ਦੇ ਨਾਲ ਪਿਆਰ ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਿਲਾ।
ਸਤਿਨਾਮ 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 ਜੀ, ਵਾਹਿਗੁਰੂ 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 ਜੀ।